ਪੁੱਤ ਨੂੰ ਇਹਨਾਂ ਨੇ ਫੇਰ ਮੁੜ ਕੇ ਚੁੱਪ ਕਰਕੇ ਬੈਟਾਂ ਨਾਲ ਕੁੱਟਦੇ ਕੁੱਟਦੇ ਨਾਲ ਹੀ ਗੋਲੀ ਮਾਰ ਕੇ ਚਲੇ ਗਿਆ ਵਾ। ਮਨਮੀਤ ਮਨਮੀਤ ਨੇ ਮੇਰੇ ਪੁੱਤ ਤੇ ਗੋਲੀ ਮਾਰੀ ਆ।
ਇਹਦੇ ਬੂਹੇ ਅੱਗੇ ਲੱਗੀ ਗੱਡੀ ਤੋਂ ਇਹ ਲੜ ਪਿਆ ਸਾਡੇ ਨਾਲ। ਇਹ ਬੜੇ ਦਿਨਾਂ ਦੀ ਇਹਨੇ ਸਲਾਹ ਬਣਾਈ ਸੀ ਮੁੰਡੇ ਨੂੰ ਮਾਰਨ ਦੀ।
ਉਹ ਮਾਰ ਕਟਾਈ ਕਰਨ ਦੇ ਸੀ ਬਹੁਤ ਜ਼ਿਆਦਾ। ਮੈਂ ਉਸੇ ਵੇਲੇ ਫਿਰ ਉਹਨਾਂ ਦੇ ਵਿੱਚ ਪਈ, ਪਰ ਉਹ ਮਾਰੇ ਹੀ ਜਾਂਦੇ ਸੀ।
ਗੋਲੀ ਵੀ ਮਾਰੀ ਹੈ ਜੀ ਉਹਨਾਂ ਨੂੰ?
ਹਾਂਜੀ ਜੀ, ਗੋਲੀ ਵੀ ਵੱਜੀ ਉਹਨੂੰ।
ਘਰ ਦੇ ਬਾਹਰ ਆ ਕੇ ਪੰਜ ਸੱਤ ਮੁੰਡੇ ਗੱਡੀ 'ਚ ਆਏ ਆ, ਤਿੰਨ ਮੁੰਡੇ ਮੋਟਰਸਾਈਕਲ ਦੇ ਉੱਤੇ ਆਏ ਆ, ਜਿਨ੍ਹਾਂ ਨੇ ਆਂਦੇ ਇੱਥੇ ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ।
ਚ ਕੋਈ ਉਹਨੇ ਦਫ਼ਤਰ ਬਣਾਇਆ ਵਾ,
ਉਹਨੇ ਤਾਂ।
ਆਮ ਆਦਮੀ ਪਾਰਟੀ ਦਾ।
ਆਮ ਪਾਰਟੀ ਦਾ ਦਫ਼ਤਰ ਬਣਾਇਆ ਉਹਨੇ ਆਪਣੇ ਘਰ ਦੇ ਵਿੱਚ, ਆਮ ਪਾਰਟੀ ਦਾ ਦਫ਼ਤਰ ਬਣਾਇਆ ਵਾ। ਉਹਨੇ ਮੈਨੂੰ ਸ਼ਰੇਆਮ ਧਮਕੀਆਂ ਲਾਈਆਂ ਸੀ ਵੀ ਮੇਰੇ ਅੰਦਰ ਹੁਣ ਵੀ ਗੋਲੀਆਂ ਮਾਰਨੀਆਂ ਮੈਂ ਤੇਰੇ ਮੁੰਡੇ ਨੂੰ।
ਸੀ ਪ੍ਰੀਤ ਮੈਦਾਨ ਵੱਲੋਂ, ਜੋ ਕਿ ਆਮ ਆਦਮੀ ਪਾਰਟੀ ਦਾ ਵਲੰਟੀਅਰ ਵੀ ਹੈ ਤੇ ਆਪਣੇ ਆਪ ਨੂੰ ਇਸ ਵਾਰਡ ਦਾ ਇੰਚਾਰਜ ਵੀ ਦੱਸਦਾ ਹੈ, ਅੱਜ ਬੜੇ ਸਰੇਆਮ ਇਲਾਕੇ ਵਿੱਚ ਜਾ ਕੇ ਗੁੰਡਾਗਰਦੀ ਕੀਤੀ ਗਈ, ਉਹਨਾਂ ਵੱਲੋਂ ਗੋਲੀ ਚਲਾਈ ਗਈ ਹੈ। ਦੇ ਰਿਸ਼ਤੇਦਾਰ ਵੀ ਹੈ, ਉਹਨਾਂ ਦੇ ਸਪੋਰਟਰ ਵੀ ਹੈ, ਔਰ ਉਹ ਇਹੋ ਹੀ ਗੱਲ ਕਹਿੰਦੇ ਸਨ ਵੀ ਸਾਨੂੰ ਐਮਐਲਏ ਦੀ ਸ਼ਹਿ ਵਾ, ਸਰਕਾਰ ਸਾਡੀ ਆ, ਸਾਡਾ ਕੋਈ ਕੁਝ ਵਿਗਾੜ ਨਹੀਂ ਸਕਦਾ।
ਆਮ ਪਾਰਟੀ ਦੇ ਬੰਦੇ ਦਾ। ਉਹਨਾਂ ਨੇ ਮਤਲਬ ਕਿ ਇਹਨਾਂ ਦੀ ਗਾਲੀ ਗਲੋਚ ਹੋਇਆ, ਮੰਮੀ ਨੇ ਵੀ ਉਹਦੇ ਥੱਪੜ ਮਾਰਤਾ, ਉਹਨੇ ਮੰਮੀ ਦੇ ਜ਼ੋਰ ਸੀ ਥੱਪੜ ਮਾਰਤਾ। ਇੱਥੋਂ ਹੱਥੋਂ ਪਾਈ ਹੋ ਗਈ ਇਹਨਾਂ ਦੀ, ਕਿਉਂਕਿ ਜੇ ਇਹਦੀ ਮੰਮੀ ਦੇ ਥੱਪੜ ਮਾਰਿਆ ਤੇ ਉਹ ਨੈਚੁਰਲੀ ਹੱਥਾਂ 'ਚ ਮਤਲਬ ਕਿ ਹੋਏਗਾ ਹੀ ਗੱਲਬਾਤ, ਇਹਨਾਂ ਦੀ ਲੜਾਈ ਝਗੜਾ, ਹੱਥੋਂ ਪਾਈ ਹੋ ਗਏ। ਉਸ ਟਾਈਮ ਸੁਲ੍ਹਾ ਸਫਾਈ ਹੋ ਗਈ।
ਕੋਈ ਗੱਡੀ ਗੁੱਡੀ ਲਾਉਣ ਤੋਂ ਕੋਈ ਲੜਾਈ ਹੋਈ ਹੈ। ਇਹ ਇੰਦਰਜੀਤ ਦੱਸ ਰਿਹਾ, ਕੋਈ ਇੰਦਰਜੀਤ ਨਾਂ ਦਾ ਬੰਦਾ ਜਿਹਦੇ ਨਾਲ ਇਹਦੀ ਲੜਾਈ ਹੋਈ ਹੈ, ਤੇ ਉਸੇ ਦੇ ਸੰਬੰਧ ਦੇ ਵਿੱਚ ਜਿਹੜਾ ਹੁਣ ਉਹਦੀ ਸਟੇਟਮੈਂਟ ਲੈ ਕੇ ਅਗਲੀ ਜੋ ਵੀ ਕਾਰਵਾਈ ਹੈ ਤੁਹਾਨੂੰ ਦੱਸਾਂਗੇ।
ਭਾਜੀ, ਕੀ ਹੋਇਆ ਕੀ ਸੀਗਾ ਜਦੋਂ ਤੁਸੀਂ?
ਮੈਨੂੰ ਨਹੀਂ ਭਾਜੀ ਪਤਾ, ਮੈਂ ਕੋਠੇ ਤੇ ਸੀ। ਮੈਂ ਕੋਠੇ ਥੱਲੇ ਜਦੋਂ ਆਈ ਸੀ ਤਾਂ ਦਏ ਸੀ ਮਾਰਨ। ਮੇਰੀ ਗੁੜੀਆ ਨਹੀਂ ਠੀਕ, ਮੈਂ ਭੱਜੀ ਭੱਜੀ ਆਈ ਸੀ ਤੋਂ ਮਾਰ ਕਟਾਈ ਕਰਨ ਦੇ ਸੀ ਬਹੁਤ ਜ਼ਿਆਦਾ। ਮੈਂ ਉਸੇ ਵੇਲੇ ਫਿਰ ਉਹਨਾਂ ਦੇ ਵਿੱਚ ਪਈ, ਪਰ ਉਹ ਮਾਰੇ ਹੀ ਜਾਂਦੇ ਸੀ।
ਗੋਲੀ ਵੀ ਮਾਰੀ ਹੈ ਜੀ ਉਹਨਾਂ ਨੂੰ?
ਹਾਂਜੀ ਜੀ, ਗੋਲੀ ਵੀ ਵੱਜੀ ਉਹਨੂੰ।
ਤੇ ਹਾਲਾਤ ਕਿਸ ਤਰ੍ਹਾਂ ਦੇ ਸੀਗੇ ਕੋਈ?
ਹਾਲਾਤ ਬਹੁਤ ਜ਼ਿਆਦਾ ਮਾੜੇ ਸੀ। ਮੈਂ ਤੇ ਬਸ ਵੇਖਦੀ ਰਹਿ ਗਈ, ਮੈਂ ਤੇ ਕ- ਆਵਾਜ਼ਾਂ ਹੀ ਦਿੰਦੀ ਰਹੀ, ਚੀਕਾਂ ਮਾਰਦੀ ਰਹੀ ਉੱਥੇ ਆਂਢ ਗੁਆਂਢ 'ਚ।
ਕੌਣ ਸੀਗੇ ਬੰਦੇ, ਕੌਣ ਸੀਗੇ ਜਿਹੜੇ ਉਹ?
ਮੈਨੂੰ ਨਹੀਂ ਪਤਾ, ਪਛਾਤੀ ਸੀ। ਗਵਾਂਢੀਆਂ ਨਾਲ ਜ਼ਰੂਰ ਇਹਨਾਂ ਦੀ ਹੋਈ ਆ, ਗਵਾਂਢੀਆਂ ਨਾਲ ਜ਼ਰੂਰ ਹੋਈ ਇਹਨਾਂ ਦੀ। ਮੁੰਡੇ ਨਹੀਂ ਮੈਂ ਵੇਖੇ ਕੌਣ।
ਆਮ ਪਾਰਟੀ ਦੇ ਦਫ਼ਤਰ ਵਾਲਿਆਂ ਨੇ ਦਫ਼ਤਰ ਬਣਾ
ਹਾਂ, ਉਹ ਜ਼ਰੂਰ ਐਮਐਲਏ ਖਲੋਤਾ ਸੀ। ਹਾਂ।
ਕੌਣ ਜੀ, ਕੀ ਨਾਂ ਜੀ?
ਇਹਨਾਂ ਦੀ ਗਵਾਂਢੀਆਂ ਨਾਲ ਹੋਈ ਆ ਜੀ ਲੜਾਈ।
ਇੰਦਰਜੀਤ।
ਮੇਰੇ ਹਸਬੰਡ ਆ, ਮੇਰੇ ਹਸਬੰਡ।
ਆ ਬੱਚੇ ਉਹਦੇ ਛੋਟੇ ਛੋਟੇ ਮਾਰ।
ਕਹਿੰਦਾ ਸੀ ਮੈਂ ਜਸਵੀਰ ਦਾ ਸਾਲਾ ਵਾ, ਕਹਿੰਦਾ ਸੀ ਮੈਂ ਜਸਵੀਰ ਦਾ।
ਇਹ ਪਹਿਲੋਂ ਰਾਜੀਨਾਮੇ ਦਾ ਕਿਹਾ ਇਹਨਾਂ ਨੇ ਸਾਨੂੰ ਵੀ ਰਾਜੀਨਾਮਾ ਕਰਨਾ, ਰਾਜੀਨਾਮੇ ਦੇ ਚੱਕਰ ਦੇ ਵਿੱਚ ਹੀ ਗੋਲੀਆਂ ਮਾਰ ਕੇ ਆਏ। ਇਹ ਜਸਵੀਰ ਦੇ ਦਫ਼ਤਰ ਸੱਦਦੇ ਪਏ ਵੀ ਉੱਥੇ ਆਓ, ਉੱਥੇ ਵੀ ਕੀ ਪਤਾ ਇਹਨਾਂ ਨੇ ਗੋਲੀਆਂ ਨਹੀਂ ਮਾਰ ਦੇਣੀਆਂ ਸੀ। ਇੱਥੇ ਦੇ ਇੱਕ ਦੇ ਮਾਰੀ, ਕੀ ਪਤਾ ਉੱਥੇ ਕਿੰਨਿਆਂ ਦੇ ਮਾਰ ਦਿੰਦੇ। ਜੋ ਹੋਇਆ ਜਸਵੀਰ ਦੀ ਸ਼ਹਿ ਨਾਲ ਹੋਇਆ ਵਾ।
ਸਰਕਾਰ ਦਾ ਮੌਜੂਦਾ ਐਮਐਲਏ ਜਿਹੜਾ
ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ ਚਾਹੀਦਾ। ਸਾਡਾ ਪੁੱਤ ਐਡਾ ਜਵਾਨ।
ਮੇਰੇ ਪੁੱਤ ਕਹਿੰਦੇ ਕਹਿੰਦੇ ਸਾਰਿਆਂ ਨੂੰ ਮਾਰ ਦੇਣਾ। ਮੇਰਾ ਪੁੱਤ ਤਰਲੇ ਹੀ ਲੈਂਦਾ।
ਮਾਤਾ ਬਹਿ ਇੱਥੇ ਬਹਿ।
ਮੇਰਾ ਬੱਚਾ ਤਰਲੇ ਹੀ ਲੈਂਦਾ ਰਿਹਾ, ਮੰਮੀ ਮੈਨੂੰ ਬਚਾ ਲੈ ਇਹਨਾਂ ਕੋਲੋਂ। ਮੇਰੇ ਪੁੱਤ ਤਰਲੇ ਹੀ ਲੈਂਦਾ।
ਇਹਨਾਂ ਨੇ ਮਾਰਿਆ ਵਾ ਸਾਡੀ ਮੰਮੀ ਨੂੰ।
ਮੇਰੇ ਪੁੱਤ, ਮੈਂ ਬਚਾ ਲਓ ਮੇਰੇ ਪੁੱਤ ਨੂੰ। ਮੇਰਾ ਪੁੱਤ ਮੇਰਾ ਇਹਨਾਂ ਨੇ ਮਾਰ ਕੇ ਸੁੱਟ ਗਏ, ਆਪਣੇ ਵੱਲੋਂ ਬੈਟਾਂ ਨਾਲ ਮਾਰਿਆ ਵਾ ਮੇਰੇ ਪੁੱਤ ਨੂੰ ਇਹਨਾਂ ਨੇ। ਫੇਰ ਮੁੜ ਕੇ ਚੁੱਪ ਕਰਕੇ ਬੈਟਾਂ ਨਾਲ ਕੁੱਟਦੇ ਕੁੱਟਦੇ ਨਾਲ ਹੀ ਗੋਲੀ ਮਾਰ ਕੇ ਚਲੇ ਗਿਆ ਵਾ। ਮਨਮੀਤ, ਮਨਮੀਤ ਨੇ ਮੇਰੇ ਪੁੱਤ ਤੇ ਗੋਲੀ ਮਾਰੀ ਆ। ਇੰਦਰਜੀਤ ਨੇ ਮੇਰੇ ਪੁੱਤ ਤੇ ਗੋਲੀ ਮਾਰੀ ਆ। ਪਹਿਲਾਂ ਇੰਦਰਜੀਤ ਆਇਆ ਵਾ, ਇੰਦਰਜੀਤ ਨੇ ਮੁੜ ਕੇ ਫੇਰ ਮੁੜ ਕੇ ਬੰਦੇ ਲਿਆਇਆ ਸੀ ਨਾਲ। ਮੈਨੂੰ ਕੀ ਪਤਾ ਵੀ ਮੈਂ ਕਿਹਾ ਕੋਈ ਗੱਲ ਕਰਨ ਦਿਆ ਵਾ ਵੀ ਕੋਈ ਰਾਜੀਨਾਮੇ ਦੀ ਕੋਈ ਗੱਲ ਕਰਨ ਆਇਆ ਵਾ। ਗੋਲੀ ਮਾਰ ਕੇ ਚਲੇ ਗਿਆ ਵਾ ਮਨਮੀਤ। ਮਨਮੀਤ ਨੇ ਮੇਰੇ ਪੁੱਤ ਤੇ ਗੋਲੀ ਮਾਰੀ ਆ। ਇੰਦਰਜੀਤ ਨੇ ਮੇਰੇ ਪੁੱਤ ਤੇ ਗੋਲੀ ਮਾਰੀ ਆ। ਪਹਿਲਾਂ ਇੰਦਰਜੀਤ ਆਇਆ ਵਾ, ਇੰਦਰਜੀਤ ਨੇ ਮੁੜ ਕੇ ਫੇਰ ਮੁੜ ਕੇ ਬੰਦੇ ਲਿਆਇਆ ਸੀ ਨਾਲ। ਮੈਨੂੰ ਕੀ ਪਤਾ ਵੀ ਮੈਂ ਕਿਹਾ ਕੋਈ ਗੱਲ ਕਰਨ ਦਿਆ ਵਾ ਵੀ ਕੋਈ ਰਾਜੀਨਾਮੇ ਦੀ ਕੋਈ ਗੱਲ ਕਰਨ ਆਇਆ ਵਾ, ਪਰ ਇਸ ਬੰਦੇ
ਉਹ ਦੱਲਾ ਕਹਿੰਦਾ ਸੀ, ਉਹ ਕਹਿੰਦਾ ਸੀ, ਉਹ ਕਹਿੰਦਾ ਸੀ ਮੈਂ ਮਾਰ ਕੇ ਜਾਣਾ। ਉਹ ਕਹਿੰਦਾ ਸੀ, ਉਹ ਕਹਿੰਦਾ ਵਾ, ਉਹ ਕਹਿੰਦਾ ਮੈਂ ਮਾਰ ਦੇਣਾ ਸਾਰਿਆਂ ਨੂੰ। ਉਹ ਕਹਿੰਦਾ, ਉਹ ਕਹਿੰਦਾ ਮੇਰੀ ਸਰਕਾਰ ਵਾ, ਮੈਂ ਮਾਰਨਾ ਵਾ। ਅਸੀਂ ਹੱਥ ਜੋੜਦੇ ਰਹੇ, ਅਸੀਂ ਬੜੇ ਦਿਨ ਹੱਥ ਜੋੜਦੇ ਰਹੇ।
ਐਮਐਲਏ ਦਾ ਜਸਵੀਰ ਕਹਿੰਦਾ ਮੈਂ ਜਸਵੀਰ ਦਾ ਸਾਲਾ ਵਾਂ, ਕਹਿੰਦਾ ਸੀ ਮੈਂ ਜਸਵੀਰ ਦਾ
ਇਹ ਪਹਿਲੋਂ ਰਾਜੀਨਾਮੇ ਦਾ ਕਿਹਾ ਇਹਨਾਂ ਨੇ ਸਾਨੂੰ ਵੀ ਰਾਜੀਨਾਮਾ ਕਰਨਾ, ਰਾਜੀਨਾਮੇ ਦੇ ਚੱਕਰ ਦੇ ਵਿੱਚ ਹੀ ਗੋਲੀਆਂ ਮਾਰ ਕੇ ਆਏ। ਇਹ ਜਸਵੀਰ ਦੇ ਦਫ਼ਤਰ ਸੱਦਦੇ ਪਏ ਵੀ ਉੱਥੇ ਆਓ, ਉੱਥੇ ਵੀ ਕੀ ਪਤਾ ਇਹਨਾਂ ਨੇ ਗੋਲੀਆਂ ਨਹੀਂ ਮਾਰ ਦੇਣੀਆਂ ਸੀ। ਇੱਥੇ ਦੇ ਇੱਕ ਦੇ ਮਾਰੀ, ਕੀ ਪਤਾ ਉੱਥੇ ਕਿੰਨਿਆਂ ਦੇ ਮਾਰ ਦਿੰਦੇ।
ਸ਼ਹਿ ਤੇ ਹੋਇਆ ਸਾਰਾ ਕੰਮ।
ਜੋ ਹੋਇਆ ਜਸਵੀਰ ਦੀ ਸ਼ਹਿ ਨਾਲ ਹੋਇਆ ਵਾ।
ਐਮਐਲਏ ਦੀ ਸ਼ਹਿ
ਡਾਕਟਰ ਜਸਵੀਰ ਐਮਐਲਏ ਹੈਗਾ।
ਐਮਐਲਏ ਦੇ ਅਸੀਂ ਬਾਰ-ਬਾਰ ਜਾਂਦੇ ਸਾਂ, ਸਾਨੂੰ ਇਨਸਾਫ ਚਾਹੀਦਾ ਸਾਡੇ ਸਾਨੂੰ ਇਨਸਾਫ। ਹਾਏ, ਸਾਨੂੰ ਬਾਰ-ਬਾਰ ਧਮਕੀਆਂ ਦਿੰਦੇ ਸੀ, ਕਹਿੰਦੇ ਐਮਐਲਏ ਦੀ ਸ਼ੈ ਵਾ।
ਆਮ ਆਦਮੀ ਪਾਰਟੀ ਦਾ ਦਫ਼ਤਰ ਬਣਾਇਆ ਉੱਥੇ ਇਹਨਾਂ ਨੇ।
ਦਾ ਖਤਰਾ ਵਾ, ਜਿਹਨੂੰ ਮਰਜ਼ੀ ਆ ਕੇ ਮਾਰ ਕੇ ਜਾ ਸਕਦੀ ਹੈ ਸਰਕਾਰ, ਜਿਹਨੂੰ ਮਰਜ਼ੀ ਮਾਰ ਕੇ ਜਾ ਸਕਦੀ ਹੈ।
ਸਰਕਾਰ
ਆਓ ਯਾਰ, ਆਈਡੀ ਤਾਂ ਲਾਓ ਯਾਰ।
ਮੇਰੇ ਭਰਾ ਦੇ ਗੋਲੀਆਂ ਮਾਰ ਕੇ ਨਲਾਂ 'ਚ, ਮੈਂ ਨਾਲ ਹੀ ਦਫ਼ਤਰ ਬਣਿਆ ਵਾ, ਮੰਮੀ ਦੇ ਵੀ ਉਹਨਾਂ ਨੇ ਚਪੇੜ ਮਾਰੀ, ਸਲੱਗਰ ਮਾਰੇ, ਡੈਡੀ ਦੇ ਨੀਲ ਪਏ ਹੋਏ ਆ, ਤੁਸੀਂ ਦੇਖ ਸਕਦੇ ਹੈਗੇ। ਉਹ ਚਾਰ ਪੰਜ ਜਣੇ, ਦਸ ਜਣੇ ਹੈਗੇ ਸੀਗੇ, ਨਾਲ ਕੁੱਦਾ ਹੀ, ਕੁੱਦਾ ਦਰਵਾਜ਼ੇ ਨੂੰ ਲੋਕ ਲਾ ਕੇ ਭੱਜ ਗਿਆ। ਉਹਦੇ ਘਰ ਕੈਮਰੇ ਲੱਗੇ ਪਏ, ਕੈਮਰੇ 'ਚ ਸਾਰੀ ਰਿਕਾਰਡਿੰਗ ਹੋਈ ਹੋਈ ਆ ਉਹਨੇ। ਹਾਏ,
ਸਾਡੇ ਕੋਲ ਜਿੱਦਾਂ ਪਹਿਲਾਂ ਲੜਾਈ ਹੋਈ, ਉਹਦੀ ਵੀ ਵੀਡੀਓ ਹੈਗੀ ਤੇ ਚਪੇੜ ਮਾਰੀ ਉਹਨੇ।
ਮੌਕੇ ਤੇ ਪੁਲਿਸ ਆਈ ਆ।
ਪੁਲਿਸ ਆਈ ਆ। ਹਾਏ, ਹਲੇ ਕੁਛ ਨਹੀਂ ਕੀਤਾ ਹੋਇਆ ਵਾ ਉਹਨਾਂ ਨੇ ਸਾਡਾ।
ਗਾਂਹ ਵੀ ਸਾਨੂੰ ਡਰਾਏਗਾ, ਸਾਨੂੰ ਬਾਹਰ ਵੀ ਗਾਂਹ 'ਚ ਵੀ ਖਤਰਾ ਵਾ।
ਧਮਕੀਆਂ ਲਾਉਂਦੇ ਆਮ ਪਾਰਟੀ
ਉਹ ਧਮਕੀਆਂ ਲਾਂਦਾ ਸ਼ਰੇਆਮ, ਮੈਂ ਤੇਰਾ ਸਾਰਾ ਟੱਬਰ ਮਾਰ ਦੇਣਾ। ਮੈਂ ਕੀ ਕਰਾਂਗੀ, ਮੈਂ ਕਿੱਥੇ ਜਾਵਾਂਗੀ? ਸਰਕਾਰ ਇਹਨਾਂ ਦੀ ਆ, ਐਮ ਐਮਐਲਏ ਦੇ ਸ਼ਹਿਰ ਤੇ ਕੰਮ ਹੁੰਦਿਆ ਰਾ ਵਾ।
ਹਾਏ, ਕਦੀ ਆਪਾਂ ਕਿਸੇ ਕੋਲ ਜਾਂਦੇ, ਕਿਸੇ ਕੋਲ ਜਾਂਦੇ ਸੀ, ਸਾਡਾ ਫੈਸਲਾ ਕਰਾ ਦਿਓ, ਸਾਨੂੰ ਧਮਕੀਆਂ ਲੱਗਦੀਆਂ।
ਮੇਰਾ ਨਾਮ ਮੰਜੂ ਆ, ਮੈਂ ਉਹਦੀ ਵੱਡੀ ਮਾਸੀ ਛੋਟੀ। ਉਹਨੇ ਇਹ ਲੜਾਈ ਬੜੇ ਦਿਨਾਂ ਦੀ ਚੱਲਦੀ ਪਈ ਸੀ। ਗੱਡੀ ਇਹਦੇ ਬੂਹੇ ਅੱਗੇ ਲੱਗੀ, ਗੱਡੀ ਤੋਂ ਇਹ ਲੜ ਪਿਆ ਸਾਡੇ ਨਾਲ। ਇਹ ਬੜੇ ਦਿਨਾਂ ਦੀ ਇਹਨੇ ਸਲਾਹ ਬਣਾਈ ਸੀ ਮੁੰਡੇ ਨੂੰ ਮਾਰਨ ਦੀ। ਅਸੀਂ ਹੱਥ ਜੋੜੇ, ਇਹਨੇ ਉਹਦੀ ਮਾਂ ਨੂੰ ਵਾਲਾਂ ਤੋਂ ਧੂ ਕੇ ਗਲੀ 'ਚ ਉੱਥੇ ਸੜਕ ਤੇ ਸੁੱਟਿਆ। ਉਹ ਵੀਡੀਓ ਸਾਡੇ ਕੋਲ ਵਾ। ਅਸੀਂ ਸਾਰਿਆਂ ਕੋ ਗਏ ਹਾਂ। ਅਸੀਂ ਥਾਣੇ ਵਾਲਿਆਂ ਨੂੰ ਦਿਖਾਈ ਵੀਡੀਓ ਕਿ ਆਹ ਵੇਖੋ, ਇਹ ਮਾਰਦੇ ਪਿਆ ਸਾਡੀ ਮਾਂ ਨੂੰ। ਵੀ ਨਾ ਕੋਈ ਥਾਣੇ ਵਾਲੇ ਸਾਡੀ ਸੁਣਵਾਈ ਕਰਦੇ ਸੀ। ਉਹ ਰੋਜ਼ ਕਹਿੰਦੇ ਸੀ ਸ਼ਾਮੀ ਫੈਸਲਾ ਕਰਦੇ ਆ, ਸਵੇਰੇ ਫੈਸਲਾ ਕਰਦੇ ਆ। ਅੱਜ ਪੰਦਰਾਂ ਦਿਨ ਹੋ ਗਏ, ਸਾਡਾ ਕੋਈ ਫੈਸਲਾ ਨਹੀਂ ਕਰਦੇ। ਉਹ ਵੀ ਕਹਿੰਦਾ ਸੀ ਵੀ ਮੈਂ ਤੁਹਾਡਾ ਫੈਸਲਾ ਕਰ ਦਾਂਗਾ।
ਕੌਣ ਆ ਜੀ ਗੋਲੀ ਮਾਰੀ ਹੈ?
ਜਸਬੀਰ।
ਕਿਹਦਾ ਮੁੰਡਾ?
ਚਾਰ ਪੰਜ ਮੁ- ਬੰਦੇ ਆਏ ਆ, ਨਾਲ ਜਸਬੀਰ ਸੀ, ਨਾਲ ਉਹਦਾ ਕੁੱਦਾ ਸੀ। ਕੁੱਦਾ ਅੱਗੇ ਨਹੀਂ ਹੋਇਆ, ਕੁੱਦੇ ਨੇ ਲਾਗੇ ਖਲੋ ਕੇ ਇਹਨਾਂ ਨੇ ਗੋਲੀ ਮਰਵਾਈ ਆ। ਪਹਿਲਾਂ ਮਾਂ ਨੂੰ ਮਾਰੀ ਆ, ਸਲੱਗਰ ਮਾਰਿਆ, ਪਿਓ ਨੂੰ ਵੀ ਸਲੱਗਰ ਮਾਰਿਆ। ਉਹਨਾਂ ਨੇ ਕਿਹਾ, ਉਹ ਆਪਣੇ ਪੁੱਤ ਦੇ ਥੱਲੇ ਵਾਲ ਹੀ ਛਡਾਉਂਦੇ ਰਹਿ ਗਏ। ਵਾਲ ਉਹਨਾਂ ਨੇ ਸਮਝਿਆ ਕਿ ਵਾਲ ਮਾਂ ਫੜੇ ਇਹਨਾਂ ਨੇ, ਉਹਨੂੰ ਨਹੀਂ ਪਤਾ ਥੱਲੇ ਉਹਨਾਂ ਨੇ ਗੋਲੀ ਵੀ ਮਾਰਤੀ ਆ। ਉਹ ਜਦੋਂ ਉਹਨੇ ਕਿਹਾ, ਮੰਮੀ ਮੈਨੂੰ ਗੋਲੀ ਵੱਜ ਗਈ, ਉਹ ਫੇਰ ਭੱਜ ਗਏ ਗੋਲੀ ਮਾਰ ਕੇ। ਫਿਰ ਉਹਨਾਂ ਨੇ ਆਪਣੇ ਬੂਹੇ ਦੇ ਅੱਗੇ ਕੈਮਰੇ ਜਿਹੜੇ ਲੱਗੇ ਸੀ, ਉਹ ਵੀ ਲਾ ਕੇ ਲਾ ਗਏ। ਉਹਨਾਂ ਨੇ ਬੂਹੇ ਜਿੰਦਰੇ ਮਾਰ ਕੇ ਭੱਜ ਗਏ ਆ। ਇਹ ਜੀ ਉਹ ਕਹਿੰਦੇ ਸੀ ਅਸੀਂ ਆਪ, ਸਾਡੀ ਸਰਕਾਰ ਆ, ਸਾਡੀ ਪਾਰਟੀ ਆ, ਅਸੀਂ ਇਹਨਾਂ ਨੂੰ ਮਰਵਾਉਣਾ ਹੀ ਮਰਵਾਉਣਾ ਵਾ। ਹੁਣ ਉਹ ਕਹਿੰਦੇ ਅਸੀਂ ਇਹਨਾਂ ਦੇ ਖੋ ਸਾਰੇ ਮਾਰਨੇ ਆ। ਉਹ ਸ਼ਰੇਆਮ ਕਹਿੰਦੇ ਆ, ਸਾਰੀ ਦੁਨੀਆ ਦੇ ਸਾਹਮਣੇ ਉਹ ਕਹਿੰਦੇ ਅਸੀਂ ਇਹਨਾਂ ਨੂੰ ਮਾਰਨਾ। ਉਹ ਕਹਿੰਦੇ ਮਾਰ ਦੇਣਾ ਵਾ ਅਸੀਂ, ਅਸੀਂ ਨਹੀਂ ਇਹਨਾਂ ਨੂੰ ਛੱਡਣਾ। ਭਾਜੀ ਦੇਖੋ, ਸਾਨੂੰ ਫੈਸ ਕੋਈ ਨਿਆਂ ਦਿਵਾਓ, ਕੋਈ ਨਵਾਂ ਨਿਆਂ ਦਿਵਾਓ। ਸਾਡੇ ਬੱਚਾ ਪਿਆ ਅੰਦਰ, ਇੱਕ ਤੇ ਅੱਗੇ ਹੀ ਵੱਜੀ ਆ ਇਹਦੇ ਸਾਰੇ ਤੇ ਅਸੀਂ ਜਿੰਦੇ ਸਾਂ, ਸਾਡਾ ਉਹ ਵੀ ਪਾਤਾ ਇਹਨਾਂ ਨੇ ਮੰਜੇ ਤੇ।
ਦੱਸੋ ਅਸੀਂ ਕਿੱਧਰ ਨੂੰ ਜਾਈਏ? ਨਾ ਨਿੱਕੇ ਨਿੱਕੇ ਉਹਦੇ ਬੱਚੇ ਆ।
ਤੇ ਆ ਮਿੱਲ ਦੇ ਸਾਹਮਣੇ ਆ ਤੇ ਇਹਨਾਂ ਦੀ ਇਹ- ਇੱਕ ਦਿਨ ਨਾ ਗੱਡੀ ਤੋਂ ਨਾ ਗਾਹਕ ਨੇ ਗੱਡੀ ਲਾਈ ਤੇ ਇਹਨਾਂ ਦਾ ਮਤਲਬ ਉਹ ਉਹ ਸਾਡੇ ਦਵਾ ਕੀ ਇਹਦਾ ਲੜਾਈ
ਹਾਂਜੀ, ਕੀ ਗੱਲ ਹੋਈ ਹੈ ਜੀ?
ਝਗੜਾ ਹੋ ਗਿਆ।
ਵਾਸ਼ਿੰਗ ਦਾ ਸਾਡਾ ਕੰਮ ਆ।
ਸਾਡਾ
ਉਦਣ ਉਦਣ ਵੀ ਇਹਨੇ ਸਾਨੂੰ ਕੁੱਟਿਆ ਵਾ ਉਹਨੇ ਐਮ- ਇਹਨੇ ਕੀ ਇਹਦਾ ਨਾਂ ਨਹੀਂ ਉਹਨਾਂ
ਤੈਨੂੰ ਗੋਲੀਆਂ ਮਾਰ ਦੇਣੀਆਂ ਵਾ।
ਇਹ ਸਾਨੂੰ ਨਾ ਪਹਿਲਾਂ ਵੀ ਮੈਨੂੰ ਮਹੀਨਾ ਪਹਿਲਾਂ ਧਮਕੀਆਂ ਲਾਤੀਆਂ ਸੀ ਵੀ ਮੈਂ ਤੇਰੇ ਪੁੱਤ ਦੇ ਡੇਲੇ ਕੱਢਣੇ ਹੀ ਓ, ਮੈਂ ਤੇਰੇ ਪੁੱਤ ਨੂੰ ਗੋਲੀਆਂ ਮਾਰਨੀਆਂ ਹੀ ਮਾਰਨੀਆਂ, ਵਿੱਚ ਤੁਹਾਡੇ ਸਾਰੇ ਟੱਬਰ ਨੂੰ ਗੋਲੀਆਂ ਮਾਰਨੀਆਂ। ਝਗੜੇ ਦਾ ਕਾਰਨ ਸੀ ਇਹ ਮ- ਅ, ਗਾਹਕ ਆਇਆ, ਗਾਹਕ ਨੇ ਸ- ਗੱਡੀ ਵੀ ਸਾਡੇ ਬੂਹੇ ਗਾੜੀ ਲਾਈ ਕਿ ਉਹ ਅਸੀਂ ਜਗ੍ਹਾ ਖਰੀਦੀ ਆ ਤੇ ਉੱਥੇ ਗੱਡੀ ਲੱਗੀ ਸੀ। ਉਹ ਕਹਿੰਦਾ ਇੱਥੇ ਗੱਡੀ ਕਿਉਂ ਲਾਈ ਆ ਤੁਸੀਂ?
ਮਕਾਨ ਹੈ ਕੀ ਹੈ?
ਉਹਦਾ ਮਕਾਨ, ਉਹਦਾ ਮਕਾਨ ਨਹੀਂ ਹੈਗਾ, ਉਹ ਸਾਡੀ ਜਗ੍ਹਾ
ਸਾਡੀ ਜਗ੍ਹਾ।
ਕਿਰਾਏ ਕਿਉਂ ਕਰਦਾ ਫਿਰ ਉੱਥੇ?
ਉਹਦੇ ਭਰਾ ਕੋ ਖਰੀਦੀ ਆਪਾਂ ਜਗ੍ਹਾ।
ਉਹਦਾ ਵਿੱਚ ਕੋਈ ਉਹਨੇ ਦਫ਼ਤਰ ਬਣਾਇਆ ਵਾ, ਆਮ ਪਾਰਟੀ ਦਾ ਦਫ਼ਤਰ ਬਣਾਇਆ ਉਹਨੇ ਆਪਣੇ ਘਰ ਦੇ ਵਿੱਚ, ਆਮ ਪਾਰਟੀ ਦਾ ਦਫ਼ਤਰ ਬਣਾਇਆ ਵਾ।
ਆਮ ਆਦਮੀ ਪਾਰਟੀ
ਉਹਨੇ ਮੈਨੂੰ ਸ਼ਰੇਆਮ ਧਮਕੀਆਂ ਲਾਈਆਂ ਸੀ ਵੀ ਮੇਰੇ ਅੰਦਰ ਹੁਣ ਵੀ ਗੋਲੀਆਂ ਮਾਰਦੀਆਂ ਮੈਂ ਤੇਰੇ ਮੁੰਡੇ ਨੂੰ, ਇੱਕ ਤੇਰਾ ਮੁੰਡਾ ਅੱਗੇ ਵੱਜੀ ਆ, ਮੈਂ ਦੂਜਾ ਤੇਰਾ ਮੁੰਡਾ ਵੱਜੀ ਕਰਦੀ। ਅੱਜ ਰਾਜੀਨਾਮਾ ਹੋਣਾ ਸੀ ਤੇ ਰਾਜੀਨਾਮਾ ਕ- ਆਪਾਂ ਕਿਹਾ ਵੀ ਚੱਲ ਕੱਲ ਕਰ ਲਾਂਗੇ, ਨਿਬੜ ਜਾਵਾਂਗੇ ਬੜੇ ਦਿਨਾਂ ਦਾ। ਅਸੀਂ ਰਾਜੀਨਾਮੇ ਲਈ ਤਿਆਰ ਹੋਏ ਸਾਂ, ਪਰ ਸਾਨੂੰ ਨਹੀਂ ਸੀ ਪਤਾ ਵੀ ਇਹਨਾਂ ਨੇ ਜਿਹੜੀਆਂ ਧਮਕੀਆਂ ਲਾਈਆਂ ਉਹ ਸੱਚ ਕਰਨੀਆਂ ਵਾ।
ਰਾਜੀਨਾਮੇ ਵਾਸਤੇ?
ਹਲੇ ਬੈਠੇ ਹੀ ਨਹੀਂ, ਹਲੇ ਬੈਠੇ ਨਹੀਂ। ਅੱਜ ਉਹ ਚਰੇ ਚਰੇ
ਉਹਨੂੰ ਘਰੋਂ ਲੈ ਗਏ ਨੇ ਖਿੱਚ ਕੇ।
ਸ਼ਰੇਆਮ ਕਹਿੰਦੇ ਆ ਆਮ ਪਾਰਟੀ ਦੀ
ਆਇਆ ਵਾ ਸ਼ਰੇਆਮ ਉਹ ਘਰ ਆਇਆ ਵਾ, ਸ਼ਰੇਆਮ ਉਹਨਾਂ ਨੇ ਆਣ ਕੇ ਮੇਰੇ ਬੂਹੇ ਗਾੜੀ ਬੋਲ ਮਾਰੀਆਂ।
ਮੇਰੀ ਮੰਮੀ ਦੇ ਚਪੇੜ ਵੀ
ਅਸੀਂ ਬੂਹੇ ਗਾੜੀ
ਸਾਡੇ ਕੋਲ ਵੀਡੀਓ ਹੈਗੀ ਆ,
ਵੀਡੀਓ ਹੈਗੀ ਆ, ਮੰਮੀ ਦੇ ਚਪੇੜ ਮਾਰੀ ਆ।
ਮੈਂ ਸਮਝਦਾ ਵੀ ਅੱਜ ਦੀ ਜਿਹੜੀ ਇਹ ਘਟਨਾ ਗਵਾਲਪੰਡੀ ਦੇ ਵਿੱਚ ਵਾਪਰੀ ਹੈ, ਇਹ ਬਹੁਤ ਹੀ ਨਿੰਦਣਯੋਗ ਘਟਨਾ ਹੈ। ਅੱਜ ਆਮ ਆਦਮੀ ਪਾਰਟੀ ਦੇ ਜੋ ਕਿ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਦਾ ਆਪਣੇ ਆਪ ਨੂੰ ਜਿਹੜਾ ਸਾਲਾ ਕਹਿੰਦਾ ਹੈ, ਪਤਾ ਨਹੀਂ ਉਹ ਸਾਲਾ ਜਾਂ ਖੋਤੀ ਸਾਲਾ ਰੱਬ ਜਾਣੇ, ਉਹਦੇ ਵੱਲੋਂ ਔਰ ਉਹਦੇ ਇੱਕ ਸਾਥੀ ਪ੍ਰੀਤ ਮਦਾਨ ਵੱਲੋਂ ਜੋ ਕਿ ਆਮ ਆਦਮੀ ਪਾਰਟੀ ਦਾ ਵਲੰਟੀਅਰ ਵੀ ਹੈ ਤੇ ਆਪਣੇ ਆਪ ਨੂੰ ਇਸ ਵਾਰਡ ਦਾ ਇੰਚਾਰਜ ਵੀ ਦੱਸਦਾ ਹੈ, ਅੱਜ ਬੜੇ ਸਰੇਆਮ ਇਲਾਕੇ ਵਿੱਚ ਜਾ ਕੇ ਗੁੰਡਾਗਰਦੀ ਕੀਤੀ ਗਈ, ਉਹਨਾਂ ਵੱਲੋਂ ਗੋਲੀ ਚਲਾਈ ਗਈ ਹੈ। ਔਰ ਮੈਂ ਸਮਝਦਾ ਵੀ ਇੱਕ ਆਮ ਆਦਮੀ ਪਾਰਟੀ ਦੀ ਜੋ ਕਿ ਆਪਣੇ ਆਪ ਨੂੰ ਬਦਲਾਅ ਦਾ ਕ- ਕਹਿ ਕੇ ਆਇਆ ਸੀ ਵੀ ਅਸੀਂ punjab ਦੇ ਵਿੱਚ ਨਵਾਂ ਬਦਲਾਅ ਲਿਆਵਾਂਗੇ, ਇੱਕ ਐਸਾ ਬਦਲਾਅ ਆ ਰਿਹਾ ਹੈ ਵੀ ਜਿਹੜੇ ਲਗਾਤਾਰ ਆਪ ਹੀ ਜਿਹੜੇ ਜ਼ਿੰਮੇਦਾਰ ਬੰਦੇ ਨੇ ਗੋਲੀਆਂ ਚਲਾ ਰਹੇ ਨੇ ਔਰ ਲੋਕਾਂ ਨੂੰ ਮਾਰ ਰਹੇ ਨੇ। ਔਰ ਅੱਜ ਦੇਖੋ ਪਰਿਵਾਰ ਦਾ ਕੀ ਬੁਰਾ ਹਾਲ ਹੈ ਔਰ ਇਸ ਵੇਲੇ ਉਹ ਲੜਕਾ ਬੜੀ ਕ੍ਰਿਟੀਕਲ ਕੰਡੀਸ਼ਨ 'ਚ ਹੈ। ਔਰ ਮੈਂ ਸਮਝਦਾ ਵੀ ਇਹਦੀ ਜਿੰਨੀ ਵੀ ਨਿੰਦਿਆ ਔਰ ਨਿਖੇਧੀ ਕੀਤੀ ਜਾਵੇ ਥੋੜ੍ਹੀ ਆ। ਔਰ ਕਮਿਸ਼ਨਰ ਸਾਹਿਬ ਨੂੰ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਇਹ ਬੇਨਤੀ ਕੀਤੀ ਜਾਂਦੀ ਹੈ ਵੀ ਬਿਨਾਂ ਕਿਸੇ ਪਰ- ਸਰਕਾਰ ਦੇ ਪ੍ਰੈਸ਼ਰ ਤੋਂ ਆ ਕੇ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇ ਤਾਂ ਕਿ ਵੀ ਇਸ ਪਰਿਵਾਰ ਨੂੰ ਇਨਸਾਫ ਮਿਲ ਸਕੇ। ਉਹਨਾਂ ਦੇ ਰਿਸ਼ਤੇਦਾਰ ਵੀ ਹੈ, ਉਹਨਾਂ ਦੇ ਸਪੋਰਟਰ ਵੀ ਹੈ ਔਰ ਉਹ ਇਹੋ ਹੀ ਗੱਲ ਕਹਿੰਦੇ ਸਨ ਵੀ ਸਾਨੂੰ ਐਮਐਲਏ ਦੀ ਸ਼ਹਿ ਵਾ, ਸਰਕਾਰ ਸਾਡੀ ਆ, ਸਾਡਾ ਕੋਈ ਕੁਝ ਵਿਗਾੜ ਨਹੀਂ ਸਕਦਾ। ਕਾਨੂੰਨ ਨੂੰ ਛਿੱਕੇ ਟੰਗਿਆ ਹੋਇਆ ਇਹਨਾਂ ਨੇ ਔਰ ਗੁੰਡਾਗਰਦੀ ਕਰਦੇ ਨੇ ਔਰ ਲੋਕਾਂ ਨੂੰ ਡਰਾਉਂਦੇ ਨੇ ਵੀ ਜੇ ਤੁਸੀਂ ਸਾਡੇ ਨਾਲ ਨਹੀਂ ਚੱਲੋਗੇ ਤੇ ਤੁਹਾਡੇ ਨਾਲ ਗਾਂਹ ਵੀ ਜਾਇਜ਼ ਨਜਾਇਜ਼ ਪਰਚੇ ਜਿਹੜੇ ਦਰਜ ਕੀਤੇ ਜਾ ਸਕਦੇ ਆ।
ਜਿਹੜੀ ਹੈ ਲਗਾਤਾਰ ਹੀ ਨਜ਼ਰ ਆ ਰਹੀ ਹੈ ਔਰ ਲਗਾਤਾਰ ਹੀ ਲੋਕ ਨੇ।
ਤੁਸੀਂ ਦੇਖੋ ਜੀ, ਜਦੋਂ ਦੀ ਦੋ ਸਾਲ ਹੋ ਗਏ ਸਰਕਾਰ ਬਣੀ ਨੂੰ, ਕਾਨੂੰਨ ਵਿਵਸਥਾ ਦਾ ਬੁਰਾ ਹਾਲ ਹੈ। ਔਰ ਪਹਿਲਾਂ ਤਾਂ ਇਹ ਕਹਿ ਰਹੇ ਸਨ ਗੈਂਗਸਟਰ ਜਿਹੜੇ ਆ ਉਹ ਸਰ ਮਾਹੌਲ ਖਰਾਬ ਕਰ ਰਹੇ ਨੇ, ਹੁਣ ਤੇ ਮੌਜੂਦਾ ਸਰਕਾਰ ਦੇ ਚੁਣੇ ਨੁਮਾਇੰਦੇ ਮਾਹੌਲ ਖਰਾਬ ਕਰ ਰਹੇ ਨੇ। ਇਹ ਬਦਲਾਵ ਨਹੀਂ, ਸਿਰਫ ਬਦਲੇ ਦੀ ਜਿਹੜੀ ਰਾਜਨੀਤੀ ਕੀਤੀ ਜਾ ਰਹੀ ਹੈ।
ਲੱਗਦਾ ਕਿਉਂਕਿ ਤੁਸੀਂ ਸੀਪੀ ਸਾਹਿਬ ਨੂੰ ਕਹਿ ਰਹੇ ਹੋ ਨਾ ਕਿ ਸੀਪੀ ਸਾਹਿਬ
ਸ਼ੰਕਾ ਹੈ ਜੀ ਵੀ ਸਰਕਾਰ ਐਮਐਲ ਮੌਜੂਦਾ ਐਮਐਲਏ ਸਰਕਾਰ ਦਾ ਕਿਤੇ ਨਾ ਕਿਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕਰੇਗਾ, ਲੇਕਿਨ ਅਸੀਂ ਇਹ ਸਮਝਦੇ ਹਾਂ ਵੀ ਸਾਡੇ AMRITSAR ਦੇ ਜਿਹੜੇ ਪੁਲਿਸ ਕਮਿਸ਼ਨਰ ਨੇ ਬਹੁਤ ਹੀ ਇਮਾਨਦਾਰ ਤੇ ਬਹੁਤ ਵਧੀਆ ਨੇ ਔਰ ਉਹ ਕਿਸੇ ਦਬਾਅ ਵਿੱਚ ਆਉਣਗੇ ਨਹੀਂ, ਪੂਰੀ ਆਸ ਹੈ ਜੀ ਸਾਨੂੰ। ਮੇਰੀ ਸਮਝ ਲਓ ਜੀ ਜ਼ਿੰਦਗੀ ਦੀ ਬੜੀ ਵੱਡੀ ਗਲਤੀ ਸੀ ਔਰ ਮੈਂ ਬੜੇ ਠੀਕ ਸਮੇਂ ਤੇ ਆ ਕੇ ਇਹੋ ਜਿਹੀ ਪਾਰਟੀ ਨੂੰ, ਇਹੋ ਜਿਹੀ ਸਰਕਾਰ ਨੂੰ ਛੱਡ ਦਿੱਤਾ, ਕਿਉਂਕਿ ਸਰਕਾਰ ਨੂੰ ਛੱਡਣਾ ਬੜਾ ਔਖਾ ਹੁੰਦਾ ਹੈ, ਲੇਕਿਨ ਸਰਕਾਰ ਦੀ ਨੀਤੀਆਂ ਵੇਖ ਕੇ ਔਰ ਖਾਸ ਕਰਕੇ ਐਮਐਲਏ ਸਾਹਿਬ ਦਾ ਆਲਾ ਦੁਆਲਾ ਵੇਖ ਕੇ ਮੈਂ ਇਸ ਪਾਰਟੀ ਨੂੰ ਜਿਹੜੀ ਆ ਅਲਵਿਦਾ ਕਿਹਾ ਸੀ।
ਮੇਰਾ ਨਾਮ ਮੋਨਿਕਾ ਹੈ, ਮੈਂ ਸਾਜਨ ਦੀ ਵੱਡੀ ਭੈਣ ਆ। ਤੇ ਉਹਨਾਂ ਦੀ ਇਹਨਾਂ ਦੀ ਥੋੜਾ ਦਿਨ ਪਹਿਲਾਂ, ਹਫਤਾ ਹੋ ਗਿਆ ਵਾ, ਇਹਨਾਂ ਦੀ ਲੜਾਈ ਹੋਈ ਸੀ। ਸਾਡਾ ਵਾਸ਼ਿੰਗ ਸੈਂਟਰ ਦਾ ਕੰਮ ਹੈ, ਗੱਡੀ ਵਾਲੇ ਨੇ ਆ ਕੇ ਗੱਡੀ ਸਾਡੇ ਬੂਹੇ ਦੇ ਅੱਗੇ ਹੀ ਲਾਈ ਆ।
ਸਿਰਫ ਇੰਨੀ ਕੁ ਹੈੱਡ ਲਾਈਟ ਅੱਗੇ ਸੀਗੀ ਬਸ।
ਹੁਣ ਇਹਨਾਂ ਨੂੰ ਬੋਲ ਲੈਂਦੇ ਹੋ ਨਾ ਦੋ ਮਿੰਟ।
ਗੱਡੀ ਵਾਲੇ ਨੇ ਜਿਹੜੇ ਧਵਾਨ ਆਉਂਦੇ ਆ, ਉਹਨਾਂ ਨੇ ਗੱਡੀ ਆ ਕੇ ਲਾਈ, ਉਹਨਾਂ ਨੂੰ ਨਹੀਂ ਪਤਾ ਮਾੜਾ ਜਿਹਾ ਦਫ਼ਤਰ ਸਾਡੀ ਕੰਧ ਦੇ ਨਾਲ ਹੀ ਆਮ ਪਾਰਟੀ ਦੇ ਬੰਦਿਆਂ ਦਾ ਵਾ। ਉਹ ਗੱਡੀ ਥੋੜੀ ਜਿਹੀ ਉਹਦੇ ਕੋ ਅੱਗੇ ਲੱਗ ਗਈ, ਜਿੱਥੋਂ ਲੜਾਈ ਉਸ ਟਾਈਮ ਵਧੀ। ਉਸ ਟਾਈਮ ਉਸ ਟਾਈਮ ਵਧੀ ਲੜਾਈ। ਇਹਨਾਂ ਨੇ ਕੀ ਨਾਂ ਦਾ ਇਹਨਾਂ ਦੀ ਲੜਾਈ ਹੋਈ, ਬਹਿਸ ਬਸਾਈ ਹੋਈ। ਕੁੱਦੇ ਉਹਨੇ ਜਿਹੜੇ ਬੰਦੇ ਦੇ ਘਰ 'ਚ ਦਫ਼ਤਰ ਬਣਿਆ ਆਮ ਪਾਰਟੀ ਦੇ ਬੰਦੇ ਦਾ, ਉਹਨਾਂ ਨੇ ਮਤਲਬ ਕਿ ਇਹਨਾਂ ਦੀ ਗਾਲੀ ਗਲੋਚ ਹੋਇਆ, ਮੰਮੀ ਨੇ ਵੀ ਉਹਦੇ ਥੱਪੜ ਮਾਰਤਾ, ਉਹਨੇ ਮੰਮੀ ਦੇ ਜ਼ੋਰ ਸੀ ਥੱਪੜ ਮਾਰਤਾ। ਇੱਥੋਂ ਹੱਥੋਂ ਪਾਈ ਹੋ ਗਈ ਇਹਨਾਂ ਦੀ, ਕਿਉਂਕਿ ਜੇ ਇਹਦੀ ਮੰਮੀ ਦੇ ਥੱਪੜ ਮਾਰਿਆ ਤੇ ਉਹ ਨੈਚੁਰਲੀ ਹੱਥਾਂ 'ਚ ਮਤਲਬ ਕਿ ਹੋਏਗਾ ਹੀ ਗੱਲਬਾਤ, ਇਹਨਾਂ ਦੀ ਲੜਾਈ ਝਗੜਾ, ਹੱਥੋਂ ਪਾਈ ਹੋ ਗਏ। ਉਸ ਟਾਈਮ ਸੁਲ੍ਹਾ ਸਫਾਈ ਹੋ ਗਈ, ਠੀਕ ਹੈ। ਇਹ ਕਹਿੰਦੇ ਵੀ ਤੁਹਾਡੇ ਉਸ ਟਾਈਮ ਇਹਨਾਂ ਦੀ ਸ਼ਾਂਤੀ ਹੋ ਗਈ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਚਲੋ ਵੀ ਅਸੀਂ ਕਿਹਾ ਵੀ ਸੁਲ੍ਹਾ ਸਫਾਈ ਕਰਾ ਦਿਓ, ਇਹਨਾਂ ਦੀ ਸੁਲ੍ਹਾ ਸਫਾਈ ਕਰਾ ਦਿਓ, ਫੈਸਲਾ ਕਰਾ ਦਿਓ, ਰਾਜੀਨਾਮਾ ਕਰਵਾ ਦਿਓ। ਆਮ ਪਾਰਟੀ ਦੇ ਜਿਹੜੇ ਐਮਐਲਏ, ਜਿਹੜੇ ਵੀ ਵੱਡੇ ਅਫਸਰ ਹੈਗੇ, ਸਾਰਿਆਂ ਕੋਲ ਗਏ ਜਿਹੜੇ ਆਮ ਪਾਰਟੀ ਦੇ ਬੰਦੇ ਵੀ, ਸਰ ਇਹਨਾਂ ਦੀ ਲਾਗੇ ਹੀ ਦਫ਼ਤਰ ਹੈਗਾ ਤੁਹਾਡਾ, ਜਸਵੀਰ ਉਹਨਾਂ ਕੋਲ ਵੀ ਗਏ, ਇਹਨਾਂ ਦੇ ਨਾਲ ਦੇ ਦਫ਼ਤਰ 'ਚ ਕੀਤਾ ਵੀ ਚਲੋ ਭਾਈ ਹੁਣ ਜੋ ਵੀ ਹੋਇਆ ਸੁਲ੍ਹਾ ਸਫਾਈ ਕਰ ਲਵੋ। ਰਾਜੇ ਡਾਕਟਰ ਜਸਵੀਰ ਦਾ ਸਾਲਾ ਹੈ, ਕਹਿੰਦਾ ਮੈਂ ਸਾਲਾ ਵਾਂ, ਮੈਂ ਪਰਚਾ ਲਗਾ ਕਰ ਪਰਚੇ ਹੀ ਕਰਾਣੇ ਆ ਤੁਹਾਡੇ ਦੇ ਉੱਤੇ, ਸਾਰੇ ਟੱਬਰ ਦੇ ਉੱਤੇ ਪਰਚੇ ਕਰਾਣੇ ਆ, ਜਿੱਥੋਂ ਲੜਾਈ ਵਧੀ। ਫਿਰ ਅਸੀਂ ਕਿਹਾ ਵੀ ਚਲੋ ਕੋਈ ਨਹੀਂ ਭਾਈ ਸੁਲ੍ਹਾ ਸਫਾਈ ਕਰੋ। ਅਸੀਂ ਰਾਜੀਨਾਮੇ ਵਾਸਤੇ ਹਰ ਜਗ੍ਹਾ ਗਏ ਇਹਨਾਂ ਦੇ ਆਮ ਪਾਰਟੀ ਦੇ ਬੰਦਿਆਂ ਕੋਲ, ਪਰ ਇਹਨਾਂ ਨੇ ਰਾਜੀਨਾਮਾ ਨਹੀਂ ਕੀਤਾ। ਕਹਿੰਦੇ ਕਰ ਲੈਂਦੇ ਕਰ ਲੈਂਦੇ, ਅੱਜ ਟਾਲੀ ਜਾਂਦੇ ਸੀ, ਕੱਲ੍ਹ ਟਾਲੀ ਜਾਂਦੇ ਸੀ, ਕਰ ਲੈਂਦੇ ਕਰ ਲੈਂਦੇ। ਉਸ ਤੋਂ ਬਾਅਦ ਆ ਹਫਤੇ ਬਾਅਦ ਉਹਨਾਂ ਨੇ ਉਹਨੂੰ ਮੁੰਡੇ ਨੂੰ ਹੁਣ ਘਰੋਂ ਖੜ ਕੇ ਉਹਨੂੰ ਧਮਕੀਆਂ ਕਿਤੇ ਲਾਉਂਦੇ ਰਹੇ ਆ। ਉਹਨੇ ਮੁੰਡੇ ਨੇ ਘਰ ਆਪਣੇ ਦੱਸਿਆ ਨਹੀਂ ਵੀ ਮੈਨੂੰ ਲਾਉਂਦੇ, ਘਰ ਦੇ ਵੀ ਪਰੇਸ਼ਾਨ ਹੋਣਗੇ। ਤੇ ਉਹਨੇ ਕੀ ਕੀਤਾ ਵਾ, ਉਹ ਘਰ ਹੀ ਬੈਠਾ ਸੀ ਇਸ ਟਾਈਮ ਵੀ, ਉਹ ਘਰ ਹੀ ਇਕੱਲਾ ਹੀ, ਤੇ ਮੰਮੀ ਪਾਪਾ ਹੀ ਮੇਰੇ ਕੋਲ, ਤੇ ਉਹ ਘਰ ਇਕੱਲਾ ਹੀ। ਤੇ ਜੇ ਉਹਨੂੰ ਉੱਥੋਂ ਹੀ ਧੂ ਕੇ ਤੇ ਉੱਥੇ ਹੀ ਹੁਣ ਇਸ ਟਾਈਮ ਸਾਰੀ ਕਾਰਵਾਈ ਇਹਨਾਂ ਨੇ ਕੀਤੀ, ਪਲੈਨਿੰਗ ਬਣਾ ਕੇ ਆਮ ਪਾਰਟੀ ਦੇ ਬੰਦਿਆਂ ਨੇ। ਅਸੀਂ ਪੁਤਲੀ ਘਰ ਦੇ ਮੇ ਰਹਿਣ ਵਾਲੇ ਆ, ਗਵਾਲ ਮੰਡੀ ਦੇ। ਕਾਰਵਾਈ ਕੋਈ ਨਹੀਂ ਹੋਈ ਇਸ ਟਾਈਮ ਆ police ਤੇ ਗੋਲੀ ਚਲਾਈ ਉਹਨਾਂ ਨੇ।
ਆਏ ਨੇ ਪਹਿਲੇ, ਉਹ ਆਏ ਨੇ, ਉਹਨਾਂ ਦੇ ਮੰਮੀ ਪਾਪਾ ਨੂੰ ਕੁੱਟਿਆ ਵਾ ਤੇ ਉਹਨਾਂ ਨੂੰ ਮੁੰਡੇ ਜਿਹੜਾ ਸਾਜਨ ਮੁੰਡਾ ਵਾ ਉਹਨੂੰ ਬਾਹਰ ਕੱਢ ਕੇ ਚੱਲੇ ਆ, ਕੁੱਟ ਕੱਟ ਕੇ ਚੱਲੇ ਆ, ਉਹਨੂੰ ਫਿਰ ਗੋਲੀ ਮਾਰੀ ਆ।
ਬਾਹਰ ਕੱਢ ਕੇ ਲੈ ਗਏ ਆ।
ਹਾਂਜੀ ਹਾਂਜੀ, ਉੱਥੇ ਆਈ ਹੈ।
ਸਾਡੇ ਤੇ ਨਹੀਂ ਲੱਗੀ, ਉਹਨਾਂ ਦੇ ਆਪਣੇ ਹੀ ਦਫ਼ਤਰ ਦੇ ਵਿੱਚ ਲੱਗੀਆਂ ਹੋਈਆਂ ਵਾ।
ਸੀ, ਉਹਨਾਂ ਨੇ ਪਹਿਲਾਂ ਹੀ ਕਿਹਾ ਦਾ ਸੀ।
ਹੁਣ ਮੰਗ ਕੀ ਕਰਦੇ ਹੋ ਜੀ?
ਅਸੀਂ ਮੰਗ ਇਨਸਾਫ ਦਾ ਕਰਦੇ ਆ ਤੇ ਨਾਲੇ ਉੱਥੋਂ ਆਮ ਪਾਰਟੀ ਦੇ ਦਫ਼ਤਰ ਆ, ਉਹਨਾਂ ਦਾ ਵੀ ਚੁਕਾਇਆ ਜਾਵੇ ਦਫ਼ਤਰ ਵੀ।
ਵੱਜੀ ਤੁਹਾਡੇ ਕੀ ਲੱਗਦਾ?
ਮੇਰਾ ਛੋਟਾ ਭਰਾ ਏ। ਉਹਨੂੰ ਉਹਨਾਂ ਦੀ ਹਜੇ ਸਿਰਫ ਵੀਹ ਬਾਈ ਸਾਲ ਹੀ ਇੰਨੀ ਕੀ ਉਮਰ ਹੈਗੀ ਆ।
ਕਿੰਨੀ ਸੀ ਉਹਨਾਂ ਦੀ? ਤੁਹਾਡਾ ਕੀ ਨਾਮ?
ਛੋਟੀ ਜਿਹੀ ਉਮਰ। ਮੇਰਾ ਦੋ ਬੱਚੇ ਆ।
ਸਾਲ ਦਾ ਵਿਆਹਿਆ ਹੋਇਆ ਵਾ, ਦੋ ਬੱਚੇ
ਪੁਲਿਸ ਆਈ ਆ, ਪਰ ਇਨਸਾਫ ਨਹੀਂ ਹੋਇਆ ਸਾਡੇ ਨਾਲ। ਸਗੋਂ ਹੀ ਇਹਨਾਂ ਨੇ ਸਾਡੇ ਭਰਾ ਨੂੰ ਮਾਰ ਕੇ ਦੇਤਾ।
ਪਾਪਾ ਨੂੰ ਵੀ ਖਤਰਾ
ਸਗੋਂ ਹੀ ਮੰਮੀ ਪੱਕੇ।
ਭਾਈ ਆ।
ਕੀ ਗੱਲ ਹੋਈ?
ਮੇਰਾ ਨਾਮ ਦੀਪਕ ਮਲਹੋਤਰਾ ਸੀ ਜਨਾਬ। ਇਹ ਇਹ ਮੇਰਾ ਸਾਲਾ ਵਾ ਜੀ। ਇਹ ਦੋ ਤਿੰਨ ਦਿਨ ਹੋ ਗਏ ਆ, ਪਹਿਲੋਂ ਵੀ ਇਹਨਾਂ ਨੂੰ ਰਾਜੀਨਾਮੇ ਵਾਸਤੇ ਕਿੰਨੇ ਦਿਨਾਂ ਦੇ ਕਹਿਣ ਨਹੀਂ, ਪਰ ਇਹ ਰਾਜੀਨਾਮੇ ਵਾਸਤੇ ਬੁਲਾਉਂਦੇ ਸਾਨੂੰ ਪਏ ਸੀ। ਸਾਨੂੰ ਤੇ ਇਹ ਡਰ ਸੀ ਕਿਤੇ ਉੱਥੇ ਜਾ ਕੇ ਵੀ ਸਾਡੇ ਗੋਲੀਆਂ ਨਾ ਮਾਰਦੇ ਨੇ। ਉਹੀ ਗੱਲ ਹੋਈ, ਇਹਨਾਂ ਨੇ ਘਰ ਦੇ ਬਾਹਰ ਆ ਕੇ ਪੰਜ ਸੱਤ ਮੁੰਡੇ ਗੱਡੀ 'ਚ ਆਏ ਆ, ਤਿੰਨ ਮੁੰਡੇ ਮੋਟਰਸਾਈਕਲ ਦੇ ਉੱਤੇ ਆਏ ਆ, ਜਿਨ੍ਹਾਂ ਨੇ ਆਂਦੇ ਇੱਥੇ ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ। ਮੰਮੀ ਦੇ ਵੀ ਹੱਥੀ ਪਏ ਆ, ਡੈਡੀ ਦੇ ਵੀ ਹੱਥੀ ਪਏ ਆ।
ਗੋਲੀ ਮਾਰੀ ਕਿੰਨੇ ਆ ਦੱਸੋ?
ਗੋਲੀ ਸਰ ਉਹਨਾਂ ਦੇ ਨਾਲ ਡਾਕਟਰ ਜਸਬੀਰ ਦਾ ਜਿਹੜਾ ਸਾਲਾ ਨਾ, ਉਹ ਮੁੰਡੇ ਲੈ ਕੇ ਆਇਆ, ਉਹਨਾਂ ਚੋਂ ਮੁੰਡਿਆਂ ਨੇ ਗੋਲੀਆਂ ਮਾਰੀਆਂ ਵਾ।
ਜਸਬੀਰ ਦੇ
ਤੁਸੀਂ ਦੇਖਿਆ ਕਿਹਨੂੰ ਗੋਲੀ ਮਾਰਦੇ, ਪਛਾਣ?
ਸਰ ਅਸੀਂ ਆਪ ਮੌਕੇ ਤੇ ਨਹੀਂ, ਜਿਹਨੇ ਵੱਜੀਆਂ ਉਹਨੇ ਸਾਨੂੰ ਸਾਰੀ ਗੱਲ ਦੱਸੀ, ਉਹਨੇ ਸਾਨੂੰ ਦੱਸਿਆ ਵੀ ਇਹਨਾਂ ਨੇ ਗੋਲੀਆਂ ਮਾਰੀਆਂ।
ਕਿਸੇ ਰਾਜਨੀਤਿਕ ਪਾਰਟੀ ਤੋਂ?
ਰਾਜਨੀਤਿਕ ਪਾਰਟੀ ਆਮ ਆਦਮੀ ਪਾਰਟੀ ਦੇ ਐਮਐਲਏ ਦੀ ਸ਼ਹਿ ਦੇ ਨਾਲ ਹੋਇਆ ਜੇ ਡਾਕਟਰ ਜਸਬੀਰ ਦੀ ਡਾਕਟਰ ਜਸਬੀਰ ਦੀ ਸ਼ਹਿ ਨਾਲ ਪੁਨੀਤ ਵਾ, ਪੁਨੀਤ ਪੁਨੀਤ ਹੈਗਾ, ਉਹਨੇ ਨਾਲ ਦੇ ਬੰਨੇ ਸਾਡੇ ਘਰ ਦੇ ਨਾਲ ਦਫ਼ਤਰ ਬਣਾਇਆ ਜੀ ਆਮ ਆਦਮੀ ਪਾਰਟੀ ਦਾ।
ਵਾਰੀ ਉਹਨਾਂ ਨੂੰ ਕਿਹਾ
ਉਸੇ ਆਮ ਆਦਮੀ ਪਾਰਟੀ ਦੇ ਵਿੱਚ ਹੀ ਸਾਨੂੰ ਇਹ ਚਲਵੇੜਦਾ ਫਿਰਦਾ ਵਾ, ਕਹਿੰਦਾ ਜੀ ਸਾਡੀ ਸਰਕਾਰ ਵਾ, ਅਸੀਂ ਤੁਹਾਨੂੰ ਵੇਖ ਲਾਂਗੇ, ਤੁਸੀਂ ਕੀ ਕਰ ਸਕਦੇ ਜੀ ਸਾਡਾ।
ਕੌਣ ਹੈਗਾ ਪੁਨੀਤ? ਕੌਣ ਹੈਗਾ ਜੀ?
ਪੁਨੀਤ ਸਰ ਇਲੈਕਸ਼ਨ ਲੜਨ ਨੂੰ ਫਿਰਦਾ ਇੱਥੋਂ ਆਮ ਆਦਮੀ ਪਾਰਟੀ ਵੱਲੋਂ।
ਤੇ ਕੀ ਹੋ ਤੁਸੀਂ ਮੰਗ ਕੀ ਕਰਦੇ ਹੋ?
ਸਰ ਸਾਡੀ ਮੰਗ ਹੈਗੀ ਹੈ ਜਿਹੜੇ ਦੋਸ਼ੀ ਆ ਜਿਹੜੇ ਦੋਸ਼ੀ ਆ ਇਹਨਾਂ ਨੂੰ ਉਹਨਾਂ ਨੂੰ ਫੜਿਆ ਜਾਵੇ, ਕਾਰਵਾਈ ਕੀਤੀ ਜਾਵੇ, ਪਰਚਾ ਦੇਣ ਤੇ ਜੋ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ। ਇਹ ਤੇ ਪੁਲਿਸ ਨਹੀਂ ਗਈ ਮੌਕੇ ਤੋਂ, ਹੁਣ ਜਾ ਕੇ ਪੁਲਿਸ ਨੇ ਵੇਖਿਆ, ਸਾਰੀ ਵੈਰੀਫਿਕੇਸ਼ਨ ਕੀਤੀ ਆ, ਕੈਮਰਿਆਂ ਦੇ ਵਿੱਚ ਇਹਨਾਂ ਦੇ ਰਿਕਾਰਡਿੰਗ, ਉੱਥੇ ਡੀਵੀਆਰ ਇਹਨਾਂ ਦੇ ਅੰਦਰ ਕਮਰੇ 'ਚ ਪਿਆ ਵਾ। ਸਾਨੂੰ ਤੇ ਇਹ ਡਰ ਆ ਵੀ ਉਹ ਡੀਵੀਆਰ ਨਾ ਅੰਦਰੋਂ ਗਾਇਬ ਕਰ ਦੇਣ, ਉਹਦੇ ਵਿੱਚ ਸਾਰੀ ਵੀਡੀਓ ਆਈ ਹੋਣੀ ਇਹਨਾਂ ਦੀ।
ਜਿਹੜਾ ਅਸੀਂ ਉਹਦਾ ਸਟੇਟਮੈਂਟ ਲੈ ਕੇ ਉਸ ਤੋਂ ਬਾਅਦ ਹੀ ਤੁਹਾਨੂੰ ਕੋਈ ਡਿਸਕਲੋਜ਼ ਕਰਾਂਗੇ।
ਜੀ ਸਰ।
ਹਾਂਜੀ, ਸਾਜਨ ਹੈ, ਸਾਜਨ ਹੈ, ਇਹਦੀ ਕੋਈ ਲੜਾਈ ਹੋਈ ਹੈ, ਇਹਨਾਂ ਦੀ ਕੋਈ ਗੱਡੀ ਗੁੱਡੀ ਲਾਉਣ ਤੋਂ ਕੋਈ ਲੜਾਈ ਹੋਈ ਹੈ। ਇਹ ਇੰਦਰਜੀਤ ਦੱਸ ਰਿਹਾ, ਕੋਈ ਇੰਦਰਜੀਤ ਨਾਂ ਦਾ ਬੰਦਾ ਜਿਹਦੇ ਨਾਲ ਇਹਦੀ ਲੜਾਈ ਹੋਈ ਹੈ ਤੇ ਉਸੇ ਦੇ ਸੰਬੰਧ ਦੇ ਵਿੱਚ ਜਿਹੜਾ ਹੁਣ ਉਹਦੀ ਸਟੇਟਮੈਂਟ ਲੈ ਕੇ ਅਗਲੀ ਜੋ ਵੀ ਕਾਰਵਾਈ ਹੈ ਤੁਹਾਨੂੰ ਦੱਸਾਂਗੇ।
ਜੀ। ਇੰਦਰਜੀਤ ਕਿਸੇ ਐਮਐਲਏ ਦਾ ਰਿਸ਼ਤੇਦਾਰ ਹੈ ਜੀ?
ਇਹਦੇ ਬਾਰੇ ਅਸੀਂ ਹਜੇ ਨਹੀਂ ਕੁਝ ਕਹਿ ਸਕਦੇ, ਇਹ ਸਾਰਾ ਪਤਾ ਲੱਗੇਗਾ। ਸਿਰਫ ਇਹਨਾਂ ਨੇ ਇੰਦਰਜੀਤ ਦੱਸਿਆ, ਉਹਦਾ ਸਨ ਆਫ ਦੂਜਾ ਤੀਜਾ ਸਾਰਾ ਪਤਾ ਕਰਕੇ ਜੋ ਵੀ ਹੋਏਗਾ ਇੰਦਰਜੀਤ।
ਵਜ੍ਹਾ ਰੰਜਿਸ਼ ਸਰ ਹੈਗੀ ਹੈ ਜੀ?
ਵਜ੍ਹਾ ਰੰਜਿਸ਼ ਇਹਨਾਂ ਦੀ ਕੋਈ ਗੱਡੀ ਇੱਥੇ ਲਾਗੇ ਸਰਵਿਸ ਸਟੇਸ਼ਨ ਹੈ ਤੇ ਇੱਕ ਉਹਨਾਂ ਦਾ ਆਫਿਸ ਹੈ, ਉਹ ਕਿਤੇ ਗੱਡੀ ਜਦੋਂ ਧੋਂਦੇ ਆ।
ਆਫਿਸ ਕਿਹਦਾ ਜੀ?
ਆਫਿਸ ਉੱਥੇ ਕੋਈ ਆਫਿਸ ਉਹਦਾ, ਇਹਦਾ ਇੰਦਰਜੀਤ ਦਾ ਜੋ ਇਹਨਾਂ ਨੇ ਦੱਸਿਆ, ਤੇ ਉਹਦੇ ਤੋਂ ਇਹਨਾਂ ਦੀ ਕੋਈ ਹੋਈ ਹੈ ਕਾਰਵਾਈ ਆ।
ਜੀ, ਤੇ ਫਿਲਹਾਲ ਉਹਦੀ ਅਹ, ਸਾਜਨ ਦੀ ਹਾਲਤ ਕਿਸ ਤਰ੍ਹਾਂ ਦੀ ਹੈ ਜੀ?
ਠੀਕ ਹੈ ਜੀ, ਅਜੇ ਠੀਕ ਹੈਗੀ ਹੈ, ਆਊਟ ਆਫ ਡੇਂਜਰ ਹੈ, ਬਟ ਕਰ ਰਹੇ ਟ੍ਰੀਟਮੈਂਟ ਚੱਲ ਰਿਹਾ ਉਹਦਾ।
ਤੇ ਪਰਚਾ ਰਜਿਸਟਰ ਕਰ
ਆਪਾਂ ਸਟੇਟਮੈਂਟ ਲੈ ਰਹੇ ਹਾਂ ਜੀ, ਹੁਣ ਸਟੇਟਮੈਂਟ ਲੈ ਰਹੇ ਹਾਂ, ਸਟੇਟਮੈਂਟ ਲੈ ਕੇ ਉਹਨੇ ਕੇਸ
ਸਰ ਕਿੰਨੇ ਗਨ ਸ਼ਾਟ ਫਾਇਰ ਹੋਏ ਸੀਗੇ?
ਇਹਦੇ ਬਾਰੇ ਹਜੇ ਨਹੀਂ, ਸਟੇਟਮੈਂਟ ਲੈਣ ਤੋਂ ਬਾਅਦ ਹੀ ਦੱਸ ਸਕਦੇ ਹਾਂ। ਸਟੇਟਮੈਂਟ ਲੈ ਕੇ ਨਾ ਜੀ, ਸਟੇਟਮੈਂਟ ਲੈ ਕੇ ਉਹਨੂੰ ਫਿਰ ਮੈਡੀਕਲ ਲੀਗਲੀ ਕੋਲੈਬੋਰੇਟ ਕਰਕੇ ਫਿਰ ਹੀ ਦੱਸ ਸਕਦੇ ਹਾਂ।
ਇਹਦੇ ਗੋਲੀ ਕਿੱਥੇ ਲੱਗੀ ਸਾਜਨ ਦੇ ਸਰ?
ਪਰਿਵਾਰ
ਲੱਤ ਤੇ ਲੱਗੀ ਹੈ ਜੀ, ਲੱਤ ਦੇ ਉੱਪਰ ਨਲਾਂ ਦੇ ਵਿੱਚ ਨਾ, ਹਾਂਜੀ।
ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਅ, ਵਿਧਾਇਕ ਦੇ ਸਾਲੇ ਵੱਲੋਂ ਜਿਹੜਾ ਸਾਰਾ ਕੁਝ ਇਹ ਘਟਨਾ ਨੂੰ ਅੰਜਾਮ ਦਿੱਤਾ।
ਹਾਂ, ਜੋ ਵੀ ਇੰਦਰਜੀਤ ਇਹਨਾਂ ਨੇ ਦੱਸਿਆ, ਜਿਹੜਾ ਵੀ ਹੈ ਕਲਪ੍ਰਿਟ ਹੈ, ਉੱਤੇ ਉੱਤੇ ਐਕਸ਼ਨ ਹੋਏਗਾ, ਉੱਤੇ ਉੱਤੇ ਕੇਸ ਰਜਿਸਟਰ ਹੋਣ ਲੱਗਾ ਹੁਣ ਜੀ।
ਉਹ ਕਹਿੰਦੇ ਕਿ ਪ੍ਰੈਸ਼ਰ ਨਾ ਹੋਵੇ ਕਿਤੇ ਸਰਕਾਰ ਦਾ ਪੁਲਿਸ ਦੇ ਉੱਤੇ।
ਬਿ- ਬਿਲਕੁਲ ਜੀ, ਕੋਈ ਪ੍ਰੈਸ਼ਰ ਨਹੀਂ ਜੀ ਇਹਦੇ 'ਚ। ਇਹੋ ਜਿਹੀ ਕੋਈ ਕੋਈ ਵੀ ਕਿਸੇ ਕਿਸਮ ਦੀ ਜਿਹੜੀ ਗੁੰਡਾਗਰਦੀ ਹੈ, ਉਹ ਕੋਈ ਵੀ ਬਰਦਾਸ਼ਤ।
ਸਰ, ਉੱਥੇ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ।
ਹਾਂ, ਉਹ ਸਾਰਾ ਅਸੀਂ ਉੱਥੇ ਟੀਮਸ ਲੱਗੀਆਂ ਨੇ, ਉਹ ਸੀਸੀਟੀਵੀ ਦੀ ਫੁਟੇਜ ਵਗੈਰਾ ਲੈ ਰਹੀਆਂ ਨੇ। ਜਿਹੜੇ ਵੀ ਹੋਣਗੇ ਉਹ ਸਾਰੇ ਬੁੱਕ ਕੀਤੇ ਜਾਣਗੇ ਨਾਲ।
ਹਜੇ ਇੱਕ ਸਰ ਕੋਈ ਮਾਮਲਾ ਦਰਜ ਕੀਤਾ ਗਿਆ ਹਜੇ?
ਮਾਮਲਾ ਸਟੇਟਮੈਂਟ ਲਿਖ ਰਹੇ ਹਾਂ ਜੀ, ਉਹਦੇ ਫਾਦਰ ਦੀ ਸਟੇਟਮੈਂਟ ਲਿਖ ਰਹੇ ਹਾਂ, ਉਹ ਚੱਲ ਰਹੀ ਹੈ।
ਜੀ।
ਬਸ ਸਟੇਟਮੈਂਟ ਜਸਟ ਹੁਣੇ ਹੀ ਅ, ਲੱਗਾ ਪਤਾ, ਅਸੀਂ ਆ ਗਏ ਹੁਣ ਸਟੇਟਮੈਂਟ ਲੈ ਕੇ ਜੋ ਕਾਰਵਾਈ ਉਹ ਹੋ ਰਹੀ ਹੈ।
ਕੋਈ ਗ੍ਰਿਫਤਾਰੀ ਹੋਈ ਸਰ ਇਸ ਮਾਮਲੇ ਵਿੱਚ?
ਹਜੇ ਤਾਂ ਤੁਹਾਨੂੰ ਮੈਂ ਦੱਸ ਰਿਹਾ ਜੀ, ਹਜੇ ਤਾਂ ਸਾਨੂੰ ਪਤਾ ਹੀ, ਤੁਹਾਨੂੰ ਮੈਂ ਬਾਰ ਬਾਰ ਇਹੋ ਦੱਸ ਰਿਹਾ ਵੀ ਜਸਟ ਪਤਾ ਹੀ ਲੱਗਾ ਵੀ ਜੇ- ਜਿੰਨਾ ਕੁ ਟਾਈਮ ਤੁਹਾਨੂੰ ਹੋਇਆ ਵਾ, ਇੰਨਾ ਕੁ ਟਾਈਮ ਹੀ ਮੈਨੂੰ ਹੋਇਆ ਵਾ। ਸਟੇਟਮੈਂਟ ਲੈ ਕੇ ਇੰਦਰਜੀਤ ਬਾਰੇ ਪਤਾ ਲੱਗਾ, ਜਸਟ ਸਿਰਫ ਇਹਨਾਂ ਨੇ ਇੰਦਰਜੀਤ ਦਾ ਨਾਂ ਦੱਸਿਆ, ਉਹਦੇ ਵੇਅਰ ਅਬਾਊਟਸ, ਫਾਦਰ ਫਾਦਰ ਦਾ ਨਾਂ ਜਾਂ ਦੂਜਾ ਉਹ ਨਹੀਂ ਪਤਾ, ਉਹ ਵੀ ਅਸੀਂ ਸਾਰਾ ਕਰਕੇ ਪਤਾ ਆਪਣੇ ਤੌਰ ਤੇ ਅਸੀਂ ਲੱਗੇ ਹਾਂ, ਸਾਰਾ ਅਸੀਂ ਕਰ ਲਾਂਗੇ ਪਤਾ।
ਹੂੰ ਇੰਦਰਜੀਤ ਇਕੱਲਾ ਸੀ, ਹੋਰ ਵੀ ਕਹਿੰਦੇ ਨਾਲ ਸਾਥੀ ਵੀ ਸੀਗੇ?
ਹਾਂ, ਕਹਿ ਰਹੇ ਦੋ ਚਾਰ ਬੰਦੇ ਉਹਦੇ ਨਾਲ ਹੋਰ ਸੀਗੇ।
ਹੂੰ
ਹਾਂਜੀ, ਉਹ ਵੀ ਸਾਰਾ ਪਤਾ ਕਰਾਂਗੇ ਜੀ, ਸੀਸੀਟੀਵੀ ਫੁਟੇਜ ਅਸੀਂ ਦੇਖ ਕੇ ਉਹ ਵੀ ਆਇਡੈਂਟੀਫਾਈ ਕਰਕੇ।
ਪੁਲਿਸ ਵੱਲੋਂ ਇਨਸਾਫ ਪੂਰਾ ਮਿਲੇਗਾ ਜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ, thank you sir.